ਪਹਿਲਾਂ ਭਾਈ ਸਾਡੇ ਚਾਰ ਕਿੱਲੇ ਵਾਹਣ ਦੇ ਆ ਗਏ, ਸਾਨੂੰ ਕੁਛ ਨਹੀਂ ਦਿੱਤਾ। ਨਾ ਸਾਡਾ ਬੰਦਾ ਰੱਖਿਆ ਸਰਕਾਰੀ ਨੌਕਰੀ ਤੇ ਵੀ ਉਹ ਅਸੀਂ ਵੀ ਇਹਨੂੰ ਨੌਕਰੀ ਦੇਵਾਂਗੇ ਵੀ ਚਾਰ ਕਿੱਲੇ ਵਾਹਣ ਦੇ ਨੇ। ਉਹ ਗਲਤ ਡਿਊਟੀ ਤੇ ਲਾ ਕੇ ਲਾਈਟ ਲਾ ਕੇ ਮਾਰ। ਮੇਰੇ ਚਾਰ ਬੱਚੇ ਮੈਂ ਛੋਟੇ ਛੋਟੇ ਮਸਾਂ ਪਾਲੇ ਸੀ। ਹੈਂ, ਉਸ ਤੋਂ ਬਾਅਦ ਉਹਦੇ ਦੁੱਖ ਦਾ ਮਾਰਾ ਮੇਰਾ ਮੁੰਡਾ ਦਾਰੂ ਪੀ ਕੇ ਉਹ ਮਰ ਗਿਆ। ਸਾਡੇ ਕੋਲ ਕੁਛ ਨਹੀਂ ਹੁਣ। ਅਸੀਂ ਤਾਂ ਭਾਈ ਹੁਣ ਆਪਦੀ ਜ਼ਮੀਨ ਜਮਾਂ ਨਹੀਂ ਰੋਕਣ ਦਿੰਦੇ, ਆਪਦਾ ਹੱਕ ਲੈ ਕੇ ਰਹਾਂ।
ਹਾਂ ਬੇਬੇ।
ਅਸੀਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਨਾਲ ਜੁੜੇ ਹੋਏ ਹਾਂ। ਇਸ ਕਰਕੇ ਵੀ ਜਿਹੜੀਆਂ ਸਾਡੀਆਂ ਜ਼ਮੀਨਾਂ ਰੋਕਦੇ ਨੇ, ਅਸੀਂ ਕਦੇ ਵੀ ਇਸ ਨੂੰ ਰੋਕਣ ਨਹੀਂ ਦੇਵਾਂਗੇ। ਅਸੀਂ ਆਪਦਾ ਬੱਚਾ ਬੱਚਾ ਝੋਕ ਦਿਆਂਗੇ। ਅਸੀਂ ਸਾਰੇ ਇਕੱਠੇ ਹੋ ਕੇ ਧਰਨੇ ਤੇ ਬੁੜੀਆਂ ਬੱਚੇ ਲੈ ਕੇ ਜਾਵਾਂਗੇ। ਅਸੀਂ ਆਪਦੀਆਂ ਜ਼ਮੀਨਾਂ ਕਦੇ ਨਹੀਂ ਰੋਕਣ ਦੇਵਾਂਗੇ। ਅਸੀਂ ਕੀ ਖਾਵਾਂਗੇ ਜਦੋਂ ਸਾਡੀਆਂ ਜ਼ਮੀਨਾਂ ਹੀ ਰੋਕ ਲਈਆਂ? ਸਾਡੇ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਕੋਈ ਰੁਜ਼ਗਾਰ ਨਹੀਂ ਮਿਲਦਾ। ਸਾਡਾ ਖੇਤੀਆਂ ਦੇ ਵਿੱਚ ਹੀ ਹੈ ਜੋ ਕੁਛ ਹੈਗਾ। ਅਸੀਂ ਆਪਦੀ ਕਿਰਤ ਕਮਾਈ ਕਰਦੇ ਹਾਂ, ਖਾਂਦੇ ਹਾਂ ਤੇ ਅਸੀਂ ਆਪਦੇ ਸਾਰੇ ਜੁੜ ਕੇ ਲੜਾਈ ਲੜਾਂਗੇ।
ਜਿਹੜਾ ਅੱਜ ਪਿੰਡ ਨੇ ਮਤਾ ਪਾਇਆ ਬੇਬੇ,
ਜਿਹੜਾ ਇਹ ਮਤਾ ਪਾਇਆ, ਇਹਦੇ ਵਿੱਚ ਅਸੀਂ ਸਾਰੇ ਜੁੜ ਕੇ ਸਾਥ ਦੇਵਾਂਗੇ।
ਹਾਂਜੀ, ਜਿਹੜਾ ਸੁਣਨੇ ਅੱਜ ਮਤਾ ਪਾ ਰਹੇ ਹੋ, ਇਹ ਕਿਸ ਸੰਬੰਧ ਦੇ ਵਿੱਚ ਪਾਇਆ ਗਿਆ?
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ ਸਾਡੇ ਪਿੰਡ ਪਹੁੰਚਣ ਤੇ। ਮੈਂ ਅਮਨਜੀਤ ਸਿੰਘ, ਕਿਸਾਨ ਆਗੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਆਗੂ, ਤੇ ਅੱਜ ਸਾਰੇ ਪਿੰਡ ਤੇ ਪੰਚਾਇਤ ਮੈਂਬਰ ਤੇ ਜਥੇਬੰਦੀ ਦੇ ਸਹਿਯੋਗ ਨਾਲ ਅਸੀਂ ਪਿੰਡ ਵੱਲੋਂ ਅੱਜ ਮਤਾ ਪਾ ਰਹੇ ਹਾਂ। ਜਿਹੜੀ ਇਹ ਆਪਣੀ ਸਰਕਾਰ ਹੈਗੀ ਆਮ ਆਦਮੀ ਦੀ, ਇਹ ਲੈਂਡ ਪੂਲਿੰਗ ਦੀ ਨੀਤੀ ਲੈ ਕੇ ਆਈ ਆ, ਜਿਹਦੇ ਤਹਿਤ ਕਿਸਾਨਾਂ ਤੋਂ ਜ਼ਮੀਨ ਖੋਹ ਰਹੀ ਹੈ, ਇਹ ਉਹਨਾਂ ਨੂੰ ਦੇ ਬਦਲੇ ਦੇ ਵਿੱਚ ਕੁਝ ਨਹੀਂ ਰਹੀ। ਤੇ ਅਸੀਂ ਉਸ ਦੇ ਸੰਬੰਧ ਦੇ ਵਿੱਚ ਪਿੰਡ ਵੱਲੋਂ ਇਹ ਮਤਾ ਪਾ ਰਹੇ ਹਾਂਗੇ ਪੰਚਾਇਤ ਦੇ ਸਾਰੇ ਨਗਰ ਦੇ ਸਹਿਯੋਗ ਨਾਲ ਵੀ ਸਾਡਾ ਪਿੰਡ ਇੱਕ ਮਰਲਾ ਵੀ ਜ਼ਮੀਨ ਉਹ ਲੈਂਡ ਪੂਲਿੰਗ ਦੇ ਵਿੱਚ ਨਹੀਂ ਦੇਵੇਗਾ ਤੇ ਨਾ ਹੀ ਸਰਕਾਰ ਸਾਡੇ ਪਿੰਡ ਕੋਈ ਕਵੈੜ ਕਰਨ ਆਵੇ। ਜੇਕਰ ਸਰਕਾਰ ਇਹ ਨਤੀਜੇ ਤੇ ਪਹੁੰਚਦੀ ਆ ਤਾਂ ਇਹਦਾ ਅਸਰ ਬਹੁਤ ਬੁਰਾ ਹੋਵੇਗਾ, ਅਸੀਂ ਡਟ ਕੇ ਵਿਰੋਧ ਕਰਾਂਗੇ ਤੇ ਇੱਕ ਮਰਲਾ ਜ਼ਮੀਨ ਵੀ ਪਿੰਡ ਦੇ ਵਿੱਚੋਂ ਨਹੀਂ ਦੇਵਾਂਗੇ, ਕਿਉਂਕਿ ਸਾਡੇ ਕੋਲ ਤਾਂ ਪਹਿਲੀ ਰੋਜੀ ਰੋਟੀ ਜੋਗੀ ਜ਼ਮੀਨ ਹੈ ਪਿੰਡ ਕੋਲੇ ਛੇ ਸੱਤ ਸੌ ਕਿੱਲੇ ਹੀ ਆ। ਜੇ ਉਹਦੇ 'ਚ ਹੀ ਗੌਰਮੈਂਟ ਧੱਕੇ ਨਾਲ ਕਬਜ਼ਾ ਕਰਦੀ ਆ ਤਾਂ ਸਾਡੇ ਲਈ ਕੁਛ ਨਹੀਂ ਰਹਿ ਜਾਂਦਾ। ਬਾਕੀ ਪੰਜਾਬ ਸਰਕਾਰ ਨੂੰ ਇੱਕ ਗੱਲ ਕਹਿਣਾ ਚਾਹੁੰਦੇ ਹਾਂ ਵੀ ਜੇ ਭਗਵੰਤ ਮਾਨ ਨੇ ਲੈਂਡ ਪੂਲਿੰਗ ਚਲਾਉਣੀ ਹੈ ਤਾਂ ਉਹ ਆਪਦੇ ਪਿੰਡ ਸਤੌਜ ਤੋਂ ਚਲਾਵੇ। ਉਹ ਕਹਿੰਦਾ ਮੈਂ ਮਹਿੰਦਰ ਮਾਸਟਰ ਦਾ ਮੁੰਡਾ, ਤਾਂ ਮਹਿੰਦਰ ਮਾਸਟਰ ਦੀ ਜ਼ਮੀਨ 'ਚੋਂ ਚਲਾਵੇ ਪਹਿਲਾਂ ਆਪਦੇ ਪਿੰਡੋਂ, ਫਿਰ ਉਹਨੂੰ ਲੋਕ ਦੱਸ ਦੇਣਗੇ, ਸਤੌਜ ਦੀ ਦੱਸ ਦੇਣਗੇ ਉਹਦੇ ਪਿੰਡ ਦੇ ਸੇਕੇ ਸੰਬੰਧੀ ਵੀ ਕਿਵੇਂ ਲੈਂਡ ਪੂਲਿੰਗ ਚੱਲਦੀ ਆ। ਸੋ ਇਸ ਕਰਕੇ ਅਸੀਂ ਸਾਰੇ ਪਿੰਡਾਂ ਨੂੰ ਕਹਿੰਦੇ ਵੀ ਸਾਰੇ ਪਿੰਡ ਮਤੇ ਪਾਓ, ਨਿੱਤਰ ਕੇ ਮੈਦਾਨ 'ਚ ਆਓ। ਇਹ ਸਰਕਾਰਾਂ ਸਭ ਸੈਂਟਰ ਨਾਲ ਰਲੀਆਂ ਨੇ, ਧਨਾਟਾਂ ਦੀਆਂ ਸਰਕਾਰਾਂ ਨੇ, ਅੰਬਾਨੀ ਅਡਾਨੀ ਹੋਰਾਂ ਦੇ ਨੇ ਸਾਰੇ, ਇਹ ਉਹਨਾਂ ਕਰਕੇ ਹੀ ਕਰ ਰਹੇ ਨੇ ਪੰਜਾਬ 'ਚ ਸਭ ਕੁਛ।
ਇਹ ਜਿਹੜਾ ਮਤਾ ਗਾ, ਇਹ ਸਾਰਾ ਬਲਾ ਕਿਹਾ ਮਾਨਸਾ ਜ਼ਿਲ੍ਹੇ 'ਚ ਪਹਿਲਾ ਮਤਾ ਹੈ?
ਹਾਂ ਜੀ, ਸਾਡੇ ਨਗਰ ਵੱਲੋਂ ਪਹਿਲਾ ਮਤਾ ਪੈ ਰਿਹਾ ਜੀ। ਹਰੇਕ ਗੱਲ 'ਚ ਹੀ ਸਾਡਾ ਨਗਰ ਹੀ ਪਹਿਲ ਕਰਦਾ ਜੀ, ਕਿਉਂਕਿ ਲੋਕ ਬਹੁਤ ਸਾਡੇ ਸੁਚੇਤ ਨੇ ਇਹ ਚੀਜ਼ਾਂ ਤੋਂ। ਸਰਕਾਰ ਦੀਆਂ ਜਿੰਨੇ ਪਾਲਿਸੀਆਂ ਲੈ ਕੇ ਸਰਕਾਰ ਆਉਂਦੀ ਹੈ, ਜਦੋਂ ਵੀ ਹਮਲਾ ਕਰਦੀ ਹੈ, ਅਸੀਂ ਉਹਦੀ ਉੱਠਦੇ ਹਾਂ।
ਦੂਜੇ ਨੂੰ ਕਿਹਾ ਕੀ ਕਹਿਣਾ ਚਾਹੁੰਦਾ?
ਦੂਜੇ ਸਾਰੇ ਪਿੰਡਾਂ ਨੂੰ ਜੀ, ਸਾਰੀਆਂ ਜਥੇਬੰਦੀਆਂ ਨੂੰ, ਸਾਰੀਆਂ ਪੰਚਾਇਤਾਂ ਨੂੰ ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਭਰਾਵੋ ਟਾਈਮ ਹੈ, ਹੁਣ ਉੱਠ ਖੜੋ। ਜੇ ਆਪਣੇ ਜ਼ਮੀਨਾਂ ਵਗ ਗਈਆਂ ਫਿਰ ਕੁਛ ਨਹੀਂ ਬਣਦਾ ਆਪਣਾ।
ਸੋ ਇਸ ਕਰਕੇ ਸਾਰੇ ਪਿੰਡ ਪਿੰਡ ਲੈਵਲ ਤੇ ਮਤੇ ਪਾਓ, ਜਥੇਬੰਦੀਆਂ ਤੌਰ ਤੇ ਪਾਓ ਵੀ ਜਿਹੜੀ ਲੈਂਡ ਪੂਲਿੰਗ ਹੈ, ਇਹਦੇ ਵਿੱਚ ਨਾ ਜ਼ਿਮੀਂਦਾਰ ਨੂੰ ਕੁਛ ਮਿਲਣਾ, ਆਪਣੀ ਜ਼ਮੀਨ ਵਗ ਜੂਗੀ, ਕੁਛ ਨਹੀਂ ਆਉਣਾ ਆਪਣੇ ਹੱਥ ਪੱਲੇ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.